ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਕੰਮ ਆਪਾਂ ਦੋ ਤਿੰਨ ਕਰਨੇ ਨੇ। ਪਹਿਲਾਂ ਤਾਂ ਛਿੰਦਾ ਸਿੰਘ ਆ ਗਿਆ, ਇਹ ਕਹਿੰਦਾ ਜੀ ਇੱਕ ਤਾਂ ਸਾਡੇ ਸਾਈਕਲ ਲਿਆ ਕੇ ਦਿਓ, ਸਾਈਕਲਾਂ ਤੇ ਬਹੁਤ ਔਖੀ ਆ ਪਾਰਟੀ। ਲਓ ਜੀ, ਆਹ ਬਾਈ ਟਾਇਰਾਂ ਦਾ ਕੰਮ ਕਰਦਾ, ਇਹ ਟਾਇਰ ਟੂਰ ਵੇਚਦੇ ਵੀ ਨੇ ਉਰੇ। ਇਹਨਾਂ ਕੋਲ ਆਪਾਂ ਨੇ ਫਿੱਟ ਫੁੱਟ ਕਰਾ ਲਏ ਸਾਰੇ ਟਾਇਰ। ਹੁਣ ਉਹਦਾ ਬੋਰਡ ਦਿਖਾ ਦਿੰਨੇ ਆਪਾਂ। ਖੰਨੇ ਆ ਜੀ ਇਹ ਸਮਰਾਲਾ ਚੌਂਕ 'ਚ। ਬੰਦੇ ਵਧੀਆ ਨੇ, ਆਪਣੇ ਪੁਰਾਣੇ ਮਿੱਤਰ ਨੇ। ਲਓ ਜੀ, ਹੁਣ ਜਿੰਦੇ ਨੂੰ ਕਹੀਆਂ ਵੀ ਲੈ ਦੇਣੀਆਂ ਨੇ ਆਪਾਂ ਨੇ। ਕਿਹੜੀਆਂ ਲੈਣੀਆਂ ਨੇ?
ਦੋ ਆ ਲੈ ਲਓ, ਇੱਕ ਇਹਨਾਂ ਤੋਂ ਵਧੀਆ
ਆ ਕਰੋ ਜੀ ਤਿਆਰ, ਦਓ ਇਹਨੂੰ, ਫੜਾ ਥਾਣੇਦਾਰ ਨੂੰ। ਇਹ ਵੀ ਬੜੇ ਪੁਰਾਣੇ ਨੇ ਬਜ਼ੁਰਗ, ਇੱਕ ਦੋ ਹੀ ਰਹਿ ਗਏ ਹੁਣ। ਕਾਰੀਗਰ ਬਹੁਤ ਨੇ, ਪਰ ਸਾਡਾ ਫੋਰਮੈਨ ਕਹਿੰਦਾ ਸੀ ਸਾਗੀ ਸਰਬਰਬਰ ਵਾਲਾ ਸਰਦਾਰ ਜੇ ਕਹੀਆਂ ਲਿਆਉਣੀਆਂ ਤਾਂ ਉੱਥੋਂ ਲੈ ਕੇ ਆਇਓ, ਜੱਦੇ ਉੱਥੋਂ ਹੀ ਲੈਂਦੇ ਆ। ਲਓ ਜੀ, ਸ਼ਿੰਦੇ ਸਿੰਘ ਨੇ ਲੈਣਾ ਮੋਬਾਈਲ ਹੁਣ।
ਠੀਕ ਹੈ,
ਦੇਖ ਵੀ ਸ਼ਿੰਦਿਆ, ਇਹ ਹਟਦਾ ਨਹੀਂ, ਕਹਿੰਦਾ ਮੈਂ ਵੀ YouTube ਤੇ ਸਰਦਾਰ ਦੇਖਿਆ ਕਰਨੀ ਆ ਵੀਡੀਓ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸ ਆਪਣਾ ਐਡਰੈਸ।
ਮੈਂ ਪੰਜਾਬ ਮੋਬਾਈਲ ਕੇਅਰ ਤੋਂ ਜੀ, ਖੰਨੇ ਤੋਂ। ਵੀਹ ਸਾਲ ਤੁਹਾਡੀ ਸੇਵਾ 'ਚ ਆਪਾਂ ਕਰ ਰਹੇ ਹਾਂ ਮੋਬਾਈਲ ਦਾ ਕੰਮ। ਹੁਣ ਆਪਾਂ ਇਲੈਕਟ੍ਰੋਨਿਕਸ ਦਾ ਵੀ ਕੰਮ ਨਾਲ ਐਡ ਕਰ ਲਿਆ। ਦੇਖੋ, ਜਿਵੇਂ ਏ ਸੀ ਹੈਗੇ ਹੈ, ਏ ਸੀ ਵੀ ਸਾਡੇ ਕੋਲ ਤੁਹਾਨੂੰ ਮਿਲ ਜਾਣਗੇ, ਕੂਲਰ ਵੀ ਤੁਹਾਨੂੰ ਮਿਲ ਜਾਣਗੇ, ਐਲ ਈ ਡੀ ਵੀ ਮਿਲ ਜੂ, ਵਾਸ਼ਿੰਗ ਮਸ਼ੀਨ ਵੀ ਮਿਲ ਜੂਗੀ। ਔਰ ਏ ਸੀ ਦੇ ਸਾਡੇ ਕੋਲ ਆਫਰ ਚੱਲ ਰਹੀ ਹੈ ਇੱਕ ਬਹੁਤ ਵਧੀਆ। ਜਿਵੇਂ ਹਰ ਇੱਕ ਬੰਦਾ ਕੈਸ਼ ਨਹੀਂ ਲੈਣਾ ਚਾਹੁੰਦਾ, ਸਾਡੇ ਕੋਲ ਕਿਸ਼ਤਾਂ ਕਰਾਉਣਾ ਚਾਹੁੰਦਾ, ਅਸੀਂ ਜ਼ੀਰੋ ਪਰਸੈਂਟ ਇੰਟਰਸਟ 'ਤੇ ਏ ਸੀ ਦੇਵਾਂਗੇ।
ਅੱਛਾ, ਹੂੰ
ਪਲੱਸ ਮਹੀਨੇ ਦੀ ਕਿਸ਼ਤ ਵੀ ਕੋਈ ਜ਼ਿਆਦਾ ਨਹੀਂ ਹੈਗੀ, ਦੋ ਹਜ਼ਾਰ ਗਿਆਰਾਂ ਰੁਪਏ ਕਿਸ਼ਤ ਹੈ ਮਹੀਨੇ ਦੀ।
ਤੂੰ ਸਾਡਾ ਸ਼ਿੰਦਾ ਨਾ ਰਸਾ ਦੀ ਕਿਤੇ ਨੇ ਯਾਰ, ਰੁੱਸ ਜਾਣਾ ਵੀ ਮੈਨੂੰ ਤਾਂ ਹੁਣੇ ਲੈ ਕੇ ਦਓ।
ਨਹੀਂ, ਤੁਹਾਨੂੰ ਵਧੀਆ ਆਫਰਾਂ ਦੇਵਾਂਗੇ ਆਪਾਂ ਨੂੰ ਏਸੀ ਦੇ। ਔਰ ਇੱਕ ਵਾਰ ਰੇਟ ਜ਼ਰੂਰ ਟਰਾਈ ਕਰੋ ਤੁਸੀਂ ਏਸੀ ਲੈਣ ਤੋਂ, ਜਿਹੜਾ ਹੈਗਾ ਤੁਹਾਨੂੰ ਸਭ ਨਾਲੋਂ ਬੈਸਟ ਪ੍ਰਾਈਸ ਦੇਵਾਂਗੇ ਜਿਹੜਾ ਏਸੀ ਦੇ।
ਅੱਛਾ,
ਮੋਬਾਈਲ ਵੀ ਲੈਣਾ ਹੈ, ਮੋਬਾਈਲ 'ਤੇ ਐਪਲ ਦੀ ਵੀ ਆਫਰ ਚੱਲਦੀ ਹੈ ਸਾਡੀ ਦੁਕਾਨ 'ਤੇ। ਜਿਵੇਂ ਤੁਸੀਂ ਐਪਲ ਦਾ ਫੋਨ ਲੈਣਾ ਜ਼ੀਰੋ ਪਰਸੈਂਟ ਵਿਆਜ 'ਤੇ, ਜਿਵੇਂ ਕਿ ਉਹ ਸਾਡਾ ਪੋਸਟਰ ਲੱਗਿਆ ਸਾਡਾ, ਦੇਖੋ ਤੁਸੀਂ ਆਈਫੋਨ ਤੇਰਾਂ ਲੈਣਾ ਹੈ, ਅਸੀਂ ਛਿਹੱਤਰ ਰੁਪਏ ਡੇਲੀ ਦੇ ਹਿਸਾਬ ਨਾਲ ਦੇ ਸਕਦੇ ਤੁਹਾਨੂੰ। ਚੌਦਾਂ ਲੈਣਾ, ਨੱਬੇ ਰੁਪਏ ਡੇਲੀ ਦੇ ਹਿਸਾਬ ਨਾਲ ਦੇ ਸਕਦੇ ਹਾਂ।
ਦੇਖ ਲੈ,
ਪੰਦਰਾਂ ਲੈਣਾ, ਇੱਕ ਸੌ ਪੰਜ ਰੁਪਏ ਡੇਲੀ ਦੇ ਹਿਸਾਬ ਨਾਲ ਦੇ ਸਕਦੇ ਹਾਂ।
ਹੁਣ ਕੋਈ ਵੀ ਫੋਨ ਲੈਣਾ, ਕੋਈ ਵੀ ਇਲੈਕਟ੍ਰੋਨਿਕ ਲੈਣੀ ਹੈ, ਬਿਲਕੁਲ ਹੋ ਗਈ ਆਸਾਨ। ਸਾਡੇ ਕੋਲ ਆਓ, ਕਿਸ਼ਤਾਂ ਕਰਾਓ, ਜ਼ੀਰੋ ਪਰਸੈਂਟ ਵਿਆਜ ਹੈ, ਕੋਈ ਵਿਆਜ ਨਹੀਂ ਤੁਹਾਨੂੰ ਲੱਗੂਗਾ ਸਾਡੇ ਕੋਲ ਆ ਕੇ।
ਦੇ ਦੇਖ ਦੇਖ ਲੈ ਸ਼ਿੰਦੇ, ਜੇ ਇੱਕ ਸੌ ਪੰਜ ਸਾਈਕਲ ਦੇ ਕੇ ਫੜਾ ਜਾ ਕਰੇਗਾ, ਦੂਆ ਹੀ ਲੈ ਦਿੰਦੇ ਆ।
ਪੰਜਾਬ ਮੋਬਾਈਲ ਕੇਅਰ, ਸਮਰਾਲਾ ਰੋਡ, khanna. ਅੱਜ ਸਾਡੇ ਕੋਲ ਭਰਾ ਜੀ ਆਏ ਨੇ, ਕਹਿੰਦੇ ਅਸੀਂ YouTube ਚਲਾਉਣੀ ਹੈ ਜੀ। ਇਹਨਾਂ ਨੂੰ ਅਸੀਂ Oppo ਦਾ ਫੋਨ ਦੇ ਰਹੇ ਹਾਂ ਜੀ। ਇੱਕ ਸੌ ਅਠਾਈ ਜੀ ਬੀ ਮੈਮਰੀ ਲੈ ਰਹੇ ਨੇ ਇਹ। ਨਾਲ ਇਹਦੀ ਵੀਡੀਓ ਕੁਆਲਿਟੀ ਵੀ ਵਧੀਆ, ਨਾਲ ਚਾਰਜਰ ਵੀ ਤੇਤੀ ਵਾਟ ਦਾ ਹੈਗਾ, ਜਿਹੜਾ ਇਹਨੂੰ ਪੈਂਤੀ ਤੋਂ ਚਾਲੀ ਮਿੰਟ 'ਚ ਚਾਰਜ ਕਰ ਦੂਗਾ। ਤੇ ਕਹਿੰਦੇ ਅਸੀਂ ਵੀਡੀਓ ਵੱਧ ਤੋਂ ਵੱਧ ਦੇਖਣੀ ਹੁੰਦੀ ਹੈ, ਬੈਟਰੀ ਜਲਦੀ ਜਲਦੀ ਚਾਰਜ ਹੋ ਜਾਵੇ, ਤਾਂ ਕਰਕੇ ਸਾਡੇ ਕੋਲ ਆਹ ਫੋਨ ਲੈ ਰਹੇ ਨੇ ਇਹ।
ਲਓ ਲਓ ਜੀ,
ਕਿਵੇਂ ਲੱਗਿਆ ਜੀ ਫੋਨ ਤੁਹਾਨੂੰ?
ਠੀਕ ਆ ਜੀ, ਵਧੀਆ।
ਵਧੀਆ ਜੀ।
ਹਾਂ।
ਵੀਡੀਓ ਦੇਖਣ ਵਾਸਤੇ ਲੈ ਰਹੇ ਹੋ ਫੋਨ ਤੁਸੀਂ?
ਹਾਂ ਜੀ, ਵੀਡੀਓ ਦੇਖਣ।
YouTube ਤੇ ਵੀਡੀਓ ਦੇਖਦੇ ਹੋ ਤੁਸੀਂ?
ਹਾਂ ਜੀ।
ਸਾਡੀ ਵੀ ਵੀਡੀਓ ਦੇਖ ਕੇ ਸਾਡੇ ਕੋਲ ਆਏ ਹੋ ਤੁਸੀਂ?
ਹਾਂ ਜੀ, ਹਾਂ।
ਵਧੀਆ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਲਓ ਜੀ, ਕਈ ਬੰਦੇ ਲੱਗ ਗਏ ਕੱਦੂ ਕਰਨ। ਆਹ ਦੇਖੋ, ਖਾਸਾ ਕੱਦੂ ਕਰਿਆ। ਤੇ ਮੇਰੇ ਹਿਸਾਬ ਨਾਲ ਜਾਣੀ ਜਿੰਨੀ ਕੁ ਗਰਮੀ ਪੈ ਰਹੀ ਆ, ਚਲੋ ਜਿਹਨੇ ਬਾਹਲੇ ਜ਼ਿਆਦਾ ਖੇਤੀ ਆ ਉਹ ਤਾਂ ਯੁੱਧ ਕਰੇ ਸੋ ਕਰੇ, ਪਰ ਵੈਸੇ ਅਜੇ ਅਸੀਂ ਵੀ ਨਹੀਂ ਕਰ ਰਹੇ ਕੱਦੂ। ਵੀ ਵੀਹ ਕੁ ਤਰੀਕ ਤੱਕ ਤਾਂ ਠਹਿਰੇ ਜਾਣਾ ਚਾਹੀਦਾ, ਐਡਾ ਕੋਈ ਪੰਜ ਚਾਰ ਦਿਨ ਨਾਲ ਫਰਕ ਨਹੀਂ ਪੈਂਦਾ। ਅਜੇ ਗਰਮੀ ਬਹੁਤ ਜ਼ਿਆਦਾ ਆ, ਪਾਣੀ ਦੀ ਵੇਸਟੇਜ ਬਹੁਤ ਜ਼ਿਆਦਾ ਹੋਣੀ ਆ ਹਜੇ। ਇਸ ਲਈ ਆਪਾਂ ਨੇ ਵੀ ਹਲੇ ਮੰਨ ਲਓ ਵੀਹ ਕੁ ਤਰੀਕ ਤੱਕ ਹੀ ਲੱਗਾਂਗੇ ਆਪਾਂ ਵੀ। ਬਈ ਚਲੋ ਜੇ ਕਿਸੇ ਦੀ ਜ਼ਿਆਦਾ ਹੀ ਖੇਤੀ ਵੱਡੀ ਆ, ਉਹਨੂੰ ਤਾਂ ਕਰਨਾ ਪੈਂਦਾ। ਜਿਹੜੇ ਵੀਰਾਂ ਦੀ ਹਿਸਾਬ ਦੀ ਆ, ਉਹਨਾਂ ਨੂੰ ਤਾਂ ਮੈਂ ਬੇਨਤੀ ਕਰਦਾ ਵੀ ਥੋੜ੍ਹੇ ਜਿਹੇ ਪੰਜ ਚਾਰ ਦਿਨ ਯਾਰ ਹੋਰ ਠਹਿਰ ਜਾਓ। ਮੀਂਹ ਦਾ ਮੈਨੂੰ ਲੱਗਦਾ ਵੀ ਅੱਗੇ ਪੰਜ ਚਾਰ ਜੁਲਾਈ ਨੂੰ ਜਾਂ ਦਸ ਦਿਨ ਜਾ ਕੇ ਪੰਜ ਸੱਤ ਨੂੰ ਪੈਣਾ, ਜਿਹੜਾ ਪਹਿਲਾਂ ਕਣੀ ਕੁਣੀ ਪੈ ਸਕਦੀ ਆ। ਹੋਰ ਬਾਹਲੀ ਮੀਂਹ ਦੀ ਆਸ ਨਹੀਂ ਹੈ ਹਜੇ, ਕਿਉਂ ਹੁਣ ਅੱਗੇ ਵਾਲੀ ਗੱਲ ਤਾਂ ਹੈ ਨਹੀਂ। ਫੇਰ ਆਪਾਂ ਐਵੇਂ ਭਗਵੰਤ ਮਾਨ ਨੂੰ ਗਾਲਾਂ ਕੱਢੀ ਜਾਵਾਂਗੇ ਵੀ ਲਾਈਟ ਨਹੀਂ ਦਿੰਦਾ। ਅੱਛਾ, ਪੁਰਾਣੇ ਟਾਈਮ 'ਚ ਹੋਰ ਵੀ ਹੁੰਦਾ ਸੀ ਵੀ ਜਿਵੇਂ ਉਹ ਕੱਦੂ ਕਰਦੇ ਸੀ ਆਪਾਂ, ਪਾਣੀ ਕਾਫੀ ਵਧੀਆ ਖੜਾ ਰਹਿੰਦਾ ਸੀ। ਹੁਣ ਪਾਣੀ ਵੀ ਨਹੀਂ ਓਨਾ ਉਹ ਕਰਦਾ, ਪੂਰਾ ਨਹੀਂ ਹੁੰਦਾ ਜੇ ਮੀਂਹ ਨਾ ਪਵੇ, ਤੇ ਉਹ ਫਿਰ ਧਰਤੀ ਦਾ ਪਾਣੀ ਇਹ ਖਤਮ ਕਰਨਾ। ਸੋ ਸਾਰਿਆਂ ਨੂੰ ਬੇਨਤੀ ਇਹ ਵੀ ਆ ਵੀ ਵੀਹ ਕੁ ਤਰੀਕ ਤੱਕ ਮੇਰੇ ਹਿਸਾਬ ਨਾਲ ਠਹਿਰ ਜਾਣਾ ਚਾਹੀਦਾ।